ਖਾਲਸਾ ਰਾਜ ਦਾ Education System, ਜਿਹਨੂੰ ਅੰਗਰੇਜ਼ ਵੀ ਖੜ-ਖੜ ਦੇਖਦੇ ਸੀ। ਜੇ.ਡਬਲਿਊ. ਲੈਟਨਰ ਆਪਣੀ ਕਿਤਾਬ 'ਚ ਲਿਖਦਾ ਹੈ ਕਿ ਇਹ ਰਾਜ 'ਚ ਜਿਹੜਾ Education System ਸੀ, ਉਹ ਇੰਨਾ ਕੁ ਅੱਗੇ ਸੀ ਕਿ ਜਿਹੜਾ ਬ੍ਰਿਟਿਸ਼ ਸਰਕਾਰ ਦਾ Education System ਉਹਦਾ ਨੇੜੇ ਵੀ ਨਹੀਂ ਸੀ। ਉਹ ਆਪਣੀ ਕਿਤਾਬ History of the Indigenous Education System of Punjab ਦੇ ਵਿੱਚ ਲਿਖਦਾ ਹੈ ਕਿ ਉਹ ਸਾਡੇ ਤੋਂ ਘੱਟੋ ਘੱਟ 50 ਤੋਂ 60 ਸਾਲ ਅੱਗੇ ਸਨ। ਹੁਣ ਤੁਹਾਨੂੰ ਦੱਸ ਦਈਏ, ਜੇ.ਡਬਲਿਊ. ਲੈਟਨਰ ਉਹੀ ਅੰਗਰੇਜ਼ੀ ਅਫਸਰ ਹੈ ਜਿਹਨੂੰ ਖਾਸ ਬ੍ਰਿਟਿਸ਼ ਸਰਕਾਰ ਵੱਲੋਂ ਬੁਲਾਇਆ ਗਿਆ ਸੀ ਖਾਲਸਾ ਰਾਜ ਦਾ Education System ਖਤਮ ਕਰਨ ਵਾਸਤੇ। ਤਾਂ ਜਦੋਂ ਇੱਥੇ ਆਇਆ, ਖਾਲਸਾ ਰਾਜ 'ਚੋਂ ਐਂਟਰ ਕੀਤਾ, ਤਾਂ ਉਹਨੇ ਸਭ ਤੋਂ ਪਹਿਲਾਂ ਅੰਗਰੇਜ਼ੀ ਸਰਕਾਰ ਤੋਂ ਕੁਝ ਸਮਾਂ ਮੰਗਿਆ ਕਿ ਮੈਂ ਪਹਿਲਾਂ ਇੱਧਰ ਉੱਧਰ ਜਾ ਕੇ, ਅਲੱਗ-ਅਲੱਗ ਪਿੰਡਾਂ 'ਚ ਜਾ ਕੇ ਦੇਖਣਾ ਚਾਹੁੰਦਾ ਵੀ ਕਿਵੇਂ ਇੱਥੇ ਸਿਸਟਮ ਕੰਮ ਕਰਦਾ ਹੈ। ਤਾਂ ਉਹ ਇਹ ਸਭ ਕੁਝ ਦੇਖਣ ਤੋਂ ਬਾਅਦ ਇੱਕ ਰਿਪੋਰਟ ਤਿਆਰ ਕਰਕੇ ਬ੍ਰਿਟੇਨ ਨੂੰ ਭੇਜਦਾ, ਸਰਕਾਰ ਨੂੰ ਭੇਜਦਾ ਈਸਟ ਇੰਡੀਆ ਕੰਪਨੀ ਦੀ। ਤਾਂ ਉਹ 'ਚ ਲਿਖਦਾ ਹੈ ਕਿ ਜਿਹੜੀ ਵਿੱਦਿਅਕ ਪ੍ਰਣਾਲੀ ਨੂੰ ਖਤਮ ਕਰਨ ਵਾਸਤੇ ਮੈਨੂੰ ਘੱਟੋ ਘੱਟ 50 ਸਾਲ ਦਾ ਸਮਾਂ ਚਾਹੀਦਾ ਹੈ ਤੇ ਇਸ ਸਮੇਂ ਦੇ ਵਿੱਚ ਮੈਂ ਬੜੀ ਬਖੂਬੀ ਤਰੀਕੇ ਨਾਲ ਇਹਨਾਂ ਦੇ ਦਿਮਾਗ 'ਚੋਂ ਪੰਜਾਬੀ ਤੇ ਇਹਨਾਂ ਦਾ ਜਿਹੜਾ Education System ਉਹਨੂੰ ਖਤਮ ਕਰ ਦੇਵਾਂਗਾ। ਖਾਲਸਾ ਰਾਜ ਜੋ ਸਭ ਤੋਂ ਨਿਰਪੱਖੀ ਰਾਜ ਸੀ। ਮਹਾਰਾਜਾ ਰਣਜੀਤ ਸਿੰਘ ਜੀ ਖੁਦ ਤਾਂ ਨਾ ਕਦੇ ਪੜ੍ਹ ਪਾਏ, ਉਹ ਕਦੇ ਸਕੂਲ ਨਹੀਂ ਗਏ ਸੀ, ਕਿਉਂਕਿ ਛੋਟੇ ਹੀ ਉਮਰੇ ਉਹ ਜੰਗਾਂ ਯੁੱਧਾਂ ਵਿੱਚ ਹੀ ਰਹੇ। ਪਰ ਉਹਨਾਂ ਦਾ ਇੱਕ ਸੁਪਨਾ ਸੀ ਕਿ ਮੈਂ ਸਭ ਨੂੰ ਪੜ੍ਹਾਉਣਾ ਹੈ, ਸਭ ਕਿਤੇ ਪੜ੍ਹਾਈ, ਸਭ ਨੂੰ ਚੰਗੀ ਵਿੱਦਿਆ ਦੇਣੀ ਹੈ। ਤਾਂ ਇਹ ਸੁਪਨੇ ਨੂੰ ਪੂਰਾ ਕਰਦੇ ਹੋਏ ਉਹਨਾਂ ਨੇ ਇਹੋ ਜਿਹਾ ਇੱਕ ਸਿਸਟਮ ਤਿਆਰ ਕੀਤਾ ਜਿਹ 'ਚ 90% ਤੋਂ ਵੱਧ ਲੋਕ ਸੀਗੇ ਜਿਹੜੇ ਉਹ ਐਜੂਕੇਟਿਡ ਸੀਗੇ ਪੰਜਾਬ ਦੇ ਵਿੱਚ। ਅੱਛਾ ਜੀ, ਇੱਕ ਆਪਾਂ ਹੋਰ ਤੁਹਾਨੂੰ ਪਲੱਸ ਪੁਆਇੰਟ ਦੱਸੀਏ ਕਿ ਜਿਹੜੇ ਬ੍ਰਿਟਿਸ਼ ਸਰਕਾਰ ਨੇ ਵੀ ਇੱਥੋਂ ਹੀ ਚੋਰੀ ਕੀਤਾ ਸੀ ਇਹ ਸਾਰਾ ਮਾਡਲ, ਕਿਉਂਕਿ 1870 'ਚ ਬ੍ਰਿਟਿਸ਼ ਸਰਕਾਰ ਵੱਲੋਂ ਐਲੀਮੈਂਟਰੀ ਐਕਟ ਪਾਸ ਕੀਤਾ ਜਾਂਦਾ ਹੈ ਤੇ 1880 'ਚ ਆਪਣੇ ਸੂਬਿਆਂ 'ਚ, ਬ੍ਰਿਟੇਨ 'ਚ ਉਹਨਾਂ ਨੇ ਲਾਗੂ ਕੀਤਾ ਸੀ ਸਾਰਿਆਂ ਜਣੇ ਸਭ ਵਾਸਤੇ ਐਜੂਕੇਸ਼ਨ, ਵੀ ਸਾਰੇ ਪੜ੍ਹੇ ਲਿਖੇ ਹੋਣੇ ਚਾਹੀਦੇ ਨੇ। ਉਸ ਤੋਂ ਪਹਿਲਾਂ ਹੀ ਖਾਲਸਾ ਰਾਜ 'ਚ ਇਹ ਸਾਰਾ ਕੁਝ ਹੋਇਆ ਹੋਇਆ ਸੀ। ਜਿਹੜੇ ਅੱਜ ਦੇ ਲੀਡਰ ਦਾ ਕਹਿੰਦੇ ਨੇ ਕਿ ਅਸੀਂ ਫ੍ਰੀ ਐਜੂਕੇਸ਼ਨ ਦਵਾਂਗੇ ਜਾਂ ਦਵਾਂਗੇ, ਉਹ ਦੇਖ ਲੈਣ, ਉਹ ਪੜ੍ਹ ਲੈਣ ਖਾਲਸਾ ਰਾਜ ਨੂੰ ਕਿ ਇਹ ਸਭ ਕੁਝ ਬੜੇ ਤਰੀਕੇ ਨਾਲ ਮਹਾਰਾਜਾ ਰਣਜੀਤ ਸਿੰਘ ਜੀ ਨੇ ਪਹਿਲਾਂ ਹੀ ਕਰ ਦਿੱਤਾ ਸੀ। ਹੁਣ ਗੱਲ ਕਰਦੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਵਿੱਦਿਆ ਪ੍ਰਣਾਲੀ ਬਾਰੇ। ਉਹ ਚੋਂ ਕੁਝ ਪੁਆਇੰਟਸ ਉੱਤੇ ਆਪਾਂ ਗੱਲ ਕਰਦੇ ਹਾਂ, ਜਿਹੜੇ ਮੇਨ ਪੁਆਇੰਟਸ ਨੇ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੂਰੇ ਪੰਜਾਬ ਦੇ ਵਿੱਚ 4000 ਦੇ ਕਰੀਬ ਸਕੂਲ ਸਨ। ਇਹਨਾਂ ਸਕੂਲਾਂ 'ਚ ਵੱਡੀ ਗਿਣਤੀ 'ਚ ਮੁੰਡੇ ਤੇ ਕੁੜੀਆਂ ਸਨ। ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਜਿਹੜੇ ਸਕੂਲਾਂ 'ਚ ਅਧਿਆਪਕ ਮੌਲਵੀ ਪੜ੍ਹਾਉਂਦੇ ਸਨ, ਉਹਨਾਂ ਨੂੰ ਵੱਡੀਆਂ ਜਗੀਰਾਂ ਦਿੱਤੀਆਂ ਜਾਂਦੀਆਂ ਸਨ ਤੇ ਵੱਡੇ ਸਨਮਾਨ ਦਿੱਤੇ ਜਾਂਦੇ ਸਨ, ਜੋ ਦਰਸਾਉਂਦੇ ਨੇ ਮਹਾਰਾਜੇ ਦਾ ਪਿਆਰ ਵਿੱਦਿਆ ਨਾਲ।
ਤੇ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਕਈ ਫਰੈਂਚ ਦੀਆਂ ਕਿਤਾਬਾਂ ਦੇ ਉਤਾਰੇ ਕਰਾਏ ਗਏ ਪੰਜਾਬੀ ਅਤੇ ਫਾਰਸੀ ਦੇ ਵਿੱਚ, ਅਤੇ ਕਈ ਡਾਕਟਰੀ ਦੇ ਰਿਲੇਟਡ ਜਿਹੜੀ ਕਿਤਾਬਾਂ ਸੀ, ਉਹਨਾਂ ਦੇ ਵੀ ਉਤਾਰੇ ਕਰਾਏ ਗਏ। ਮਹਾਰਾਜੇ ਵੱਲੋਂ ਇੱਕ ਪ੍ਰਸਿੱਧ ਰਾਜਨੀਤੀ ਦੀ ਕਿਤਾਬ, ਪੋਲਿਟਿਕਸ ਦੀ ਕਿਤਾਬ ਅਯਾਰ ਦਾਨਿਸ਼ ਦਾ ਅਨੁਵਾਦ ਭਾਈ ਬੁੱਧ ਸਿੰਘ ਵੱਲੋਂ ਕਰਾਇਆ ਗਿਆ। JW ਲੈਟਨਰ ਆਪਣੀ ਕਿਤਾਬ 'ਚ ਇੱਕ ਗੱਲ ਹੋਰ ਲਿਖਦਾ ਹੈ, ਜੋ ਆਪਾਂ ਅਕਸਰ ਸੁਣੀ ਹੁੰਦੀ ਹੈ ਗੱਲ, ਵੀ ਜੇ ਕੋਈ ਮੰਦਿਰ, ਮਸਜਿਦ, ਗੁਰਦੁਆਰਾ ਹੀ ਬਣਾਉਣਾ ਹੁੰਦਾ ਸੀ ਤਾਂ ਉਦ ਤੱਕ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੀ ਉਸਾਰੀ ਦੀ, ਜਦ ਤੱਕ ਨਾਲ ਇੱਕ ਸਕੂਲ ਨਹੀਂ ਬਣਦਾ ਸੀ। ਇਹ ਗੱਲ JW ਲੈਟਨਰ ਆਪਣੀ ਕਿਤਾਬ 'ਚ ਵੀ ਲਿਖਦਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਸ ਕਿਸ ਕੈਟਾਗਰੀ ਦੇ ਸਕੂਲ ਸਨ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ। ਸਭ ਤੋਂ ਪਹਿਲਾਂ ਆਉਂਦੇ ਨੇ ਮਕਤਬ, ਜਿਹੜੇ ਫਾਰਸੀ ਦੇ ਸਕੂਲ ਹੁੰਦੇ ਸੀ, ਜਿਸ 'ਚ ਫਾਰਸੀ ਭਾਸ਼ਾ ਪੜ੍ਹਾਈ ਜਾਂਦੀ ਸੀ। ਇਹਨਾਂ ਸਕੂਲਾਂ 'ਚ ਸਾਰੇ ਹੀ ਜਾ ਸਕਦੇ ਸੀ। ਦੂਜੇ ਨੰਬਰ ਤੇ ਆਉਂਦੇ ਨੇ ਮਦਰਸੇ, ਜਿਹ 'ਚ ਅਰਬੀ ਦੀ ਸਿਖਲਾਈ ਦਿੱਤੀ ਜਾਂਦੀ ਸੀ, ਜੋ ਪ੍ਰਾਇਮਰੀ ਤੋਂ ਉਚੇਰੀ ਸਿੱਖਿਆ ਸੀ, ਜਿਹ 'ਚ ਅਰਬੀ ਭਾਸ਼ਾ ਵੀ ਸਿਖਾਈ ਜਾਂਦੀ ਸੀ। ਤੇ ਤੀਜੇ ਨੰਬਰ ਤੇ ਆਉਂਦੀ ਹੈ ਪਾਠਸ਼ਾਲਾ, ਜੋ ਜ਼ਿਆਦਾਤਰ ਜਿਹ 'ਚ ਹਿੰਦੂ ਕਲਚਰ ਦੇ ਰਿਲੇਟਡ, ਧਰਮ ਦੇ ਰਿਲੇਟਡ ਬੱਚੇ ਉੱਥੇ ਪੜ੍ਹਦੇ ਸੀ, ਜਿਹਦੇ 'ਚ ਸੰਸਕ੍ਰਿਤ ਭਾਸ਼ਾ ਪੜ੍ਹਾਈ ਜਾਂਦੀ ਸੀ। ਇੱਕ ਗੱਲ ਹੋਰ ਦੱਸ ਦਈਏ, ਕਿਸੇ ਵੀ ਸਕੂਲ 'ਚ ਕਿਸੇ ਨੂੰ ਮਨਾਹੀ ਨਹੀਂ ਸੀ। ਜੇ ਕੋਈ ਸੰਸਕ੍ਰਿਤ ਪੜ੍ਹਨਾ ਚਾਹੁੰਦਾ ਸੀ, ਉੱਥੇ ਵੀ ਜਾ ਸਕਦਾ ਸੀ, ਨਾਲ ਉਹ ਜਿਵੇਂ ਮਦਰਸੇ 'ਚ ਵੀ ਜਾ ਸਕਦਾ ਸੀ, ਕਿਸੇ ਨੂੰ ਕੋਈ ਮਨਾਹੀ ਨਹੀਂ ਸੀ। ਫਿਰ ਆਉਂਦੇ ਨੇ ਗੁਰਮੁਖੀ ਸਕੂਲ, ਜੋ ਸਿੱਖ ਇਤਿਹਾਸ, ਗੁਰਮੁਖੀ ਤੇ ਸਿੱਖੀ ਦੇ ਰਿਲੇਟਡ ਸਨ, ਜਿਹਦੇ 'ਚ ਗੁਰਮੁਖੀ ਸਿਖਾਈ ਜਾਂਦੀ, ਬੱਚਿਆਂ ਨੂੰ ਸਿੱਖੀ ਬਾਰੇ ਦੱਸਿਆ ਜਾਂਦਾ ਸੀ, ਇਤਿਹਾਸ ਬਾਰੇ ਦੱਸਿਆ ਜਾਂਦਾ ਸੀ। ਉਹ ਤੋਂ ਬਾਅਦ ਇੱਕ ਬੜੇ ਪ੍ਰਮੁੱਖ ਸਕੂਲ ਆਉਂਦੇ ਨੇ, ਮੈਨੂੰ ਲੱਗਦਾ ਹੁਣ ਵੀ ਇਹੋ ਜਿਹਿਆਂ ਦੀ ਲੋੜ ਆਪਾਂ ਨੂੰ ਹੈਗੀ ਹੈ, ਜਿਹਨਾਂ ਨੂੰ ਮਹਾਜਨੀ ਸਕੂਲ ਕਹਿੰਦੇ ਸੀ, ਮਹਾਜਨੀ ਸਕੂਲ, ਜਿਹਦੇ 'ਚ ਵਪਾਰ, ਅਰਥ ਸ਼ਾਸਤਰ, ਪੋਲਿਟਿਕਸ, ਇਹ ਸਾਰੀ ਚੀਜ਼ਾਂ ਸਿਖਾਉਂਦੇ ਸੀ। ਬਾਬਾ ਪ੍ਰੇਮ ਸਿੰਘ ਜੀ ਹੋਤੀ ਮਰਦਾਨ ਦੀ ਕਿਤਾਬ ਸ਼ੇਰੇ ਪੰਜਾਬ ਚੋਂ ਇੱਕ ਗੱਲ ਹੋਰ ਲਿਖਦੇ ਨੇ ਕਿ ਉਸ ਸਮੇਂ ਜਿਹੜੇ 22 ਤੋਂ ਵੱਧ ਸਬਜੈਕਟ ਮਹਾਰਾਜਾ ਰਣਜੀਤ ਸਿੰਘ ਜੀ ਦੇ ਉੱਥੇ ਸਕੂਲਾਂ 'ਚ ਪੜ੍ਹਾਏ ਜਾਂਦੇ ਸਨ, ਜਿਹ 'ਚੋਂ ਬਹੁਤ ਵੱਡੇ ਵੱਡੇ ਵਿਗਿਆਨੀ ਵੀ ਨਿਕਲਦੇ ਸੀ, ਜਿਨ੍ਹਾਂ ਦਾ ਆਪਾਂ ਸਭ ਤੋਂ ਪਹਿਲਾਂ ਆਪਾਂ ਇੱਕ ਵੀਡੀਓ 'ਚ ਵੀ ਉਹਨਾਂ ਦਾ ਨਾਂ ਲਿੱਤਾ ਸੀ, ਭਾਈ ਲਹਿਣਾ ਸਿੰਘ ਜੀ ਮਜੀਠੀਆ। ਉਹ ਇੱਕ ਇੰਜੀਨੀਅਰ ਜਿਨ੍ਹਾਂ ਨੇ ਤਿੰਨ ਨਾਲੀਆਂ ਵਾਲੀ ਬੰਦੂਕ ਬਣਾਈ ਸੀ, ਇੱਕ ਘੜੀ ਬਣਾਈ ਸੀ ਜੋ ਦਰਬਾਰ ਸਾਹਿਬ ਦੇ ਵਿੱਚ ਹਜੇ ਵੀ ਲੱਗੀ ਹੋਈ ਹੈ, ਪਰ ਉਹਦੇ ਵਿੱਚ ਜਦੋਂ ਆਪਾਂ ਅੰਦਰ ਜਾਂਦੇ ਮੱਥਾ ਟੇਕਣ ਤਾਂ ਸਾਈਡ ਤੇ ਉਹ ਘੜੀ ਲੱਗੀ ਹੋਈ ਹੈ, ਸੂਰਜੀ ਘੜੀ, ਤੇ ਸੂਰਜ ਦੇ ਸਮੇਂ ਦੇ ਨਾਲ ਨਾਲ ਚੰਦਰਮਾ ਦਾ ਵਧਾ ਤੇ ਘਟਾ ਵੀ ਦੱਸਦੀ ਸੀ। ਸਰਦਾਰ ਲਹਿਣਾ ਸਿੰਘ ਜੀ ਵੱਲੋਂ ਕਈ ਇਹੋ ਜਿਹੀਆਂ ਤੋਪਾਂ ਵੀ ਬਣਾਈਆਂ ਗਈਆਂ ਸੀ, ਜਿਨ੍ਹਾਂ ਦੇ ਪਾਟਵੇਂ ਗੋਲੀਆਂ ਲਈ ਤੋਪਾਂ ਬੜੀ ਫੇਮਸ ਸੀ ਉਹਨਾਂ ਦੀ, ਜਿਨ੍ਹਾਂ ਨੂੰ ਦੇਖ ਕੇ ਜਿਹੜੇ ਬ੍ਰਿਟਿਸ਼ ਵਾਲੇ, ਈਸਟ ਇੰਡੀਆ ਕੰਪਨੀ ਵਾਲੇ ਵੀ ਹੈਰਾਨ ਹੁੰਦੇ ਸਨ। ਇਹੋ ਜਿਹੇ ਮਹਾਨ ਵਿਗਿਆਨੀ ਵੀ ਮਹਾਰਾਜੇ ਦੇ ਸਕੂਲਾਂ ਚੋਂ ਨਿਕਲਦੇ ਸਨ।
ਅੱਗੇ ਗੱਲ ਕਰਦੇ ਹਾਂ, ਇੱਕ ਰਿਪੋਰਟ ਦੇ ਮੁਤਾਬਿਕ, ਜੋ ਉਸ ਸਮੇਂ ਦੀ ਰਿਪੋਰਟ ਸੀ, ਮਹਾਰਾਜਾ ਰਣਜੀਤ ਸਿੰਘ ਜੀ ਸਭ ਤੋਂ ਵੱਧ ਖਰਚਾ ਸਕੂਲਾਂ ਉੱਤੇ ਕਰਦੇ ਸਨ। ਜਿੰਨੀ ਵੀ ਉਹਨਾਂ ਦਾ ਟੈਕਸ ਇਕੱਠਾ ਹੁੰਦਾ ਸੀ, ਸਭ ਤੋਂ ਵੱਧ ਉਹ ਖਰਚਾ, ਸਭ ਤੋਂ ਵੱਧ ਉਹ ਪੈਸੇ ਸਕੂਲਾਂ ਨੂੰ ਬਣਵਾਉਣ ਉੱਤੇ, ਹੋਰ ਬਾਹਰੋਂ ਕਿਤਾਬਾਂ ਮੰਗਾ ਕੇ, ਜਿਹੜੀਆਂ ਬੜੀਆਂ ਗੁਣਕਾਰੀ ਕਿਤਾਬਾਂ ਡਾਕਟਰੀ ਦੀਆਂ, ਹੋਰ ਕਿਤਾਬਾਂ ਨੂੰ ਲਿਆ ਕੇ ਇੱਥੇ ਉਹਨਾਂ ਦੇ ਅਨੁਵਾਦ ਕਰਾਉਂਦੇ ਸਨ ਤੇ ਜਿਹੜੇ ਅਨੁਵਾਦ ਕਰਦੇ ਸਨ ਉਹਨਾਂ ਨੂੰ ਵੀ ਵੱਡੇ ਵੱਡੇ ਖਿਤਾਬ ਵੀ ਦਿੰਦੇ ਸਨ, ਜਿਹਦਾ ਉਲੇਖ ਸਾਨੂੰ ਉਹ ਕਿਤਾਬ 'ਚ ਵੀ ਮਿਲਦਾ ਹੈ। ਭਾਈ ਹੋਤੀ ਮਰਦਾਨ, ਬਾਬਾ ਪ੍ਰੇਮ ਸਿੰਘ ਜੀ ਹੋਤੀ ਮਰਦਾਨ ਦੀ ਕਿਤਾਬ 'ਚ ਵੀ ਆਪਾਂ ਨੂੰ ਇਹ ਗੱਲਾਂ ਦਾ ਉਲੇਖ ਮਿਲਦਾ ਹੈ। ਤੇ ਇੱਕ ਗੱਲ ਹੋਰ ਵੀ ਦੱਸ ਦਈਏ, ਉਸ ਸਮੇਂ 'ਚ ਇੱਕ ਖਾਸ ਕਾਇਦਾ ਬਣਾਇਆ ਗਿਆ ਸੀ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ, ਜਿਹਦੇ 'ਚ ਬੇਸਿਕ ਇੱਕ ਕਾਇਦਾ ਸੀ, ਚਾਰ ਪੰਜ ਭਾਸ਼ਾਵਾਂ ਹੁੰਦੀਆਂ ਸਨ। ਤਾਂ ਜਦ ਅੰਗਰੇਜ਼ਾਂ ਨੇ ਇੱਥੇ ਕਬਜ਼ਾ ਕਰ ਲਿਆ ਸੀ ਤਾਂ ਉਹਨਾਂ ਵੱਲੋਂ ਇੱਕ ਗੱਲ ਕਹੀ ਗਈ ਸੀ ਵੀ ਜਿਹੜਾ ਅਸਲਾ ਦਊਗਾ ਉਹਨਾਂ ਨੂੰ ਲੱਗਦਾ ਹੈ 2 ਪਤਾ ਨਹੀਂ 3 ਆਨੇ ਦਿੱਤੇ ਜਾਂਦੇ ਸੀ, ਤੇ ਜਿਹੜਾ ਉਹ ਕਾਇਦਾ, ਉਹ ਗੁਰਮੁਖੀ ਦਾ ਕਾਇਦਾ ਜਾਂ ਜਿਹੜਾ ਕਾਇਦਾ ਸੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਵੱਲੋਂ ਬਣਾਇਆ ਗਿਆ ਸੀ, ਉਹ ਕਾਇਦਾ ਦਿੰਦਾ ਸੀ, ਉਹਨੂੰ 5 ਤੋਂ 6 ਆਨੇ ਦਿੱਤੇ ਜਾਂਦੇ ਸਨ। ਇੰਜ ਉਹਨਾਂ ਨੇ ਸਾਰੇ ਕਾਇਦੇ ਉਹਨਾਂ ਨੂੰ ਖਤਮ ਕਰਕੇ, ਇਕੱਠੇ ਕਰਕੇ ਅੱਗ ਵੀ ਲਾ ਦਿੱਤੀ ਸੀ। ਤਾਂ ਅੱਜ ਜ਼ਰੂਰ ਸਾਡੇ ਲੀਡਰਾਂ ਨੂੰ ਦੇਖਣਾ ਚਾਹੀਦਾ ਹੈ ਕਿ ਜਿਹੜੀ ਵੈਸਟ ਵੱਲੋਂ ਐਜੂਕੇਸ਼ਨ ਅੱਜ ਦੀ ਡੇਟ 'ਚ ਸਾਡੇ ਹੈਗੀ ਹੈ, ਜਿਹਦੇ 'ਚ ਆਪਾਂ ਪ੍ਰੈਕਟੀਕੈਲਿਟੀ ਨੂੰ ਤਾਂ ਖਤਮ ਹੀ ਕਰਤਾ, ਸਿਰਫ ਲਿਖਤੀ ਲਿਖਤੀ ਲਿਖਤੀ, ਬਸ ਪ੍ਰੈਕਟੀਕਲ ਆ ਬਣਾਓ, ਇਕੱਠੇ ਕਰਕੇ ਫਿਰ ਕੂੜੇ 'ਚ ਪਾਓ, ਇਹ ਕੁਝ ਆਪਣੇ ਚੱਲ ਰਿਹਾ। ਤਾਂ ਜ਼ਰੂਰ ਉਹਨਾਂ ਨੂੰ ਵੀ ਇਹ ਇਤਿਹਾਸ ਦੀਆਂ ਕਿਤਾਬਾਂ ਪੜ੍ਹ ਕੇ ਜਾਂ ਪੁਰਾਣੇ ਸਰੋਤ ਪੜ੍ਹ ਕੇ ਦੇਖਣਾ ਚਾਹੀਦਾ। ਉਹ ਜਿਹੀਆਂ ਪਾਲਿਸੀਆਂ ਬਣਾਉਣੀ ਚਾਹੀਦੀਆਂ ਕਿ ਜ਼ਰੂਰ ਜਿਹੜਾ ਖਾਲਸਾ ਰਾਜ 'ਚ ਸੀਗਾ ਵੀ ਪ੍ਰੈਕਟੀਕੈਲਿਟੀ ਤੇ ਬਹੁਤ ਫੋਕਸ ਸੀਗਾ, ਉਹ ਜਿਹੇ ਸਕੂਲ ਅੱਜ ਵੀ ਹੋਣ। ਜ਼ਰੂਰ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ। ਧੰਨਵਾਦ।